ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਿਨ ਬਰ ਦਿਨ ਖਰਾਬ ਹੁੰਦੀ ਜਾ ਰਹੀ ਹੈ, ਜਿੱਥੇ ਬੀਤੇ ਕੁਝ ਦਿਨ ਪਹਿਲਾਂ ਇੱਕ ਹਿੰਦੂ ਨੇਤਾ ਦੇ ਪੋਤੇ ਦਾ ਕਤਲ ਕੀਤਾ ਗਿਆ, ਤਾਂ ਲਗਾਤਾਰ ਪੰਜਾਬ ਦੇ ਵਿੱਚ ਗੋਲੀਬਾਰੀ ਦੀਆਂ ਘਟਨਾਵਾਂ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਹਨ। ਦੂਜੇ ਪਾਸੇ ਸ਼ਿਵਸੈਨਾ ਪੰਜਾਬ ਵੱਲੋਂ ਇੱਕ ਵੱਡੀ ਮੰਗ ਕੀਤੀ ਗਈ ਹੈ, ਜਿੱਥੇ ਵੀਡੀਓ ਜਾਰੀ ਕੀਤਾ ਗਿਆ ਸ਼ਿਵਸੈਨਾ ਪੰਜਾਬ ਦੇ ਪ੍ਰਧਾਨ ਸੰਜੀਵ ਘਨੌਲੀ ਵੱਲੋਂ, ਜਿਸ ਵਿੱਚ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਪੰਜਾਬ ਸਰਕਾਰ ਨੂੰ ਕਿ ਜੇਕਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਵਸ ਮਨਾਇਆ ਜਾ ਸਕਦਾ ਤਾਂ ਮਹਾਸ਼ਿਵਰਾਤਰੀ ਦਾ ਪਵਿੱਤਰ ਤਿਉਹਾਰ ਕਿਉਂ ਨਹੀਂ ਮਨਾਇਆ ਜਾ ਸਕਦਾ। ਦੂਜੇ ਪਾਸੇ ਮੰਗ ਕੀਤੀ ਗਈ ਹੈ ਕਿ ਜੇਕਰ ਨਗਰ ਕੀਰਤਨਾਂ ਦਾ ਸਵਾਗਤ ਕੀਤਾ ਜਾ ਸਕਦਾ ਤਾਂ ਜਿਹੜੇ ਮਹਾਸ਼ਿਵਰਾਤਰੀ ਦੇ ਕੱਢੇ ਜਾਂਦੇ ਨੇ ਉਹ ਉਸ ਦਾ ਵੀ ਸਵਾਗਤ ਕੀਤਾ ਜਾਵੇ। ਤਾਂ ਇਸੇ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਸ਼ਿਵਸੈਨਾ ਪੰਜਾਬ ਦੇ ਪ੍ਰਧਾਨ ਸੰਜੀਵ ਘਨੌਲੀ ਮੌਜੂਦ ਨੇ। ਬੜੇ ਵਿਅਸਤ ਸਮੇਂ 'ਚੋਂ ਸਮਾਂ ਕੱਢ ਕੇ ਸਾਡੇ ਨਾਲ ਪੁੱਜੇ ਨੇ, ਗੱਲਬਾਤ ਕਰ ਲੈਂਦੇ ਆ। ਸੰਜੀਵ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੈ ਸ਼ੰਕਰ ਦੀ ਜੀ, ਧੰਨਵਾਦ।
ਅੱਛਾ, ਵੱਡੀ ਮੰਗ ਕੀਤੀ ਗਈ ਹੈ ਤੁਹਾਡੇ ਵੱਲੋਂ ਵੀ ਜੇਕਰ ਸਰਕਾਰ ਸ਼ਹੀਦੀ ਦਿਹਾੜੇ ਮਨਾ ਸਕਦੀ ਹੈ ਤਾਂ ਮਹਾਸ਼ਿਵਰਾਤਰੀ ਦਾ ਤਿਉਹਾਰ ਕਿਉਂ ਨਹੀਂ ਮਨਾ ਸਕਦੀ? ਕਿਉਂ ਇਸ ਮੁੱਦੇ ਦੀ ਮੰਗ ਸ਼ਿਵਸੈਨਾ ਪੰਜਾਬ ਵੱਲੋਂ ਕੀਤੀ ਗਈ ਹੈ?
ਨਹੀਂ, ਜੇਕਰ ਨਹੀਂ, ਅਸੀਂ ਕਿਹਾ ਵੀ ਪੰਜਾਬ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ। ਇਹਨਾਂ ਨੇ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਦਿਵਸ ਮਨਾਇਆ ਸੀ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਤੇ, ਪੂਰਾ ਦੇਸ਼ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਚਰਚਾ ਹੋਈ ਆ, ਬੜੇ ਉੱਚ ਪੱਧਰ ਤੇ ਉਹ ਪ੍ਰੋਗਰਾਮ ਕੀਤਾ ਗਿਆ। ਅਸੀਂ ਵੀ ਸਰਾਹਨਾ ਕਰਦੇ ਹਾਂ ਉਸ ਪ੍ਰੋਗਰਾਮ ਦੀ। ਜਿਹੜੀ ਅਸੀਂ ਮੰਗ ਕੀਤੀ ਹੈ ਵੀ ਅਸੀਂ ਵੀ ਪੰਜਾਬ ਦੇ ਵਸਿੰਦੇ ਆ, ਅਸੀਂ ਵੀ ਪੰਜਾਬ ਵਿੱਚ ਹੈ, ਅਸੀਂ ਕਹਿੰਦੇ ਹਿੰਦੂ ਵੀ ਪੰਜਾਬ ਦਾ ਨਾਗਰਿਕ ਹੈ, ਸਾਡਾ ਵੀ ਹੱਕ ਬਣਦਾ। ਸ਼ੰਕਰ ਭਗਵਾਨ ਭੋਲੇਨਾਥ ਜਿਹੜੀ ਦ੍ਰਿਸ਼ਟੀ ਦੇ ਮਾਲਕ ਨੇ, ਵੀ ਉਹਨਾਂ ਦਾ ਜਿਹੜਾ 15 ਫਰਵਰੀ ਨੂੰ ਸ਼ਿਵਰਾਤਰੀ ਦਾ ਸ਼ੁਭ ਅਵਸਰ, ਕਈ ਵਾਰ ਤਾਂ ਇਹ ਵੀ ਦੇਖਣ ਨੂੰ ਮਿਲਿਆ ਕਈ ਸਰਕਾਰਾਂ ਨੇ ਸ਼ਿਵਰਾਤਰੀ ਦੀਆਂ ਅੱਧੀ ਛੁੱਟੀ ਕੀਤੀ ਆ। ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਪਹਿਲਾਂ ਤਾਂ ਸਰਕਾਰ ਛੁੱਟੀ ਕਰੇ ਤੇ ਦੂਸਰਾ ਜਿਹੜੀ ਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਨਿਕਲਦੀ ਆ ਉਹਨੂੰ ਧੂਮ-ਧਾਮ ਨਾਲ ਮਨਾਵੇ, ਸਰਕਾਰ ਆਪਣੀ ਵੀ ਮੌਜੂਦਗੀ ਦਿਖਾਵੇ। ਜਿਸ ਤਰ੍ਹਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਡੇ ਉੱਥੇ ਦੇ ਬੜੇ ਹੋਣਹਾਰ ਮੰਤਰੀ ਸਾਹਿਬਾਨ ਨੇ, ਉਹਨਾਂ ਨੇ ਜੋ ਰੋਲ ਅਦਾ ਕੀਤਾ, ਉਹਨਾਂ ਨੇ ਅਨੰਦਪੁਰ ਸਾਹਿਬ ਨੂੰ ਪੂਰੀ ਪਵਿੱਤਰ ਧਰਤੀ ਜਿੱਦਾਂ ਕਿਹਾ ਸੀ, ਸਾਫ਼ ਸਫਾਈ ਦਾ ਪ੍ਰਬੰਧ, ਡਰੇਨਾਂ ਦਾ ਪ੍ਰਬੰਧ, ਬਾਹਰੋਂ ਬੁਲਾ ਕੇ ਰਹਿਣ ਦਾ ਪ੍ਰਬੰਧ ਕੀਤਾ। ਇਸੇ ਤਰ੍ਹਾਂ ਜਿਹੜੀ ਮਹਾਸ਼ਿਵਰਾਤਰੀ ਇੱਕ ਬਹੁਤ ਬੜਾ ਤਿਉਹਾਰ ਹੈ, ਉਹਨੂੰ ਵੀ ਪੰਜਾਬ ਦੇ ਵਿੱਚ ਮਨਾਉਣ। ਜਿਸ ਤਰ੍ਹਾਂ ਪੁਲਿਸ ਮੁਲਾਜ਼ਮਾਂ ਨੇ ਸਲਾਮੀ ਦੇ ਕੇ ਸ਼ੋਭਾ ਯਾਤਰਾ ਨੂੰ ਜਿਹੜੇ ਨਗਰ ਕੀਰਤਨਾਂ ਨੂੰ ਕੀਤਾ, ਐਦਾਂ ਹੀ ਸਾਡੀ ਮਹਾਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਨੂੰ ਵੀ ਉਸੇ ਤਰ੍ਹਾਂ ਸਲਾਮੀ ਦਿੱਤੀ ਜਾਵੇ, ਉਹਨਾਂ ਦਾ welcome ਕੀਤਾ ਜਾਵੇ। ਪੰਜਾਬ ਸਰਕਾਰ ਵੱਲੋਂ ਫੈਸਿਲਿਟੀਆਂ ਦਿੱਤੀਆਂ ਜਾਣ, ਜਿੱਦਾਂ ਡਿਸਪੈਂਸਰੀਜ਼ ਦੇ ਡਾਕਟਰਸ ਬੁਲਾਏ ਨੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਹੈਲਥ ਦਾ ਡਿਪਾਰਟਮੈਂਟ, ਬਲਕਿ ਪੂਰੇ ਪੰਜਾਬ ਦੇ, ਅਸੀਂ ਕਹਿੰਦੇ ਰੋਪੜ ਜ਼ਿਲ੍ਹੇ ਦੇ ਨਹੀਂ, ਪੂਰੇ ਪੰਜਾਬ ਦੀ ਹਰ ਫੈਸਿਲਿਟੀ ਸਰਕਾਰ ਨੇ ਉੱਥੇ ਪ੍ਰਬੰਧ ਕਰਾਏ, ਬੜੇ ਵਧੀਆ ਪ੍ਰਬੰਧ ਸੀ। ਐਦਾਂ ਦੇ ਪ੍ਰਬੰਧ ਮਹਾ ਸ਼ਿਵਰਾਤਰੀ ਤੇ ਵੀ ਹੋਣ, ਕਿਉਂਕਿ ਅਸੀਂ ਵੀ ਇਸ ਪੰਜਾਬ ਦੀ ਧਰਤੀ ਦੇ ਨੁਮਾਇੰਦੇ ਆ, ਸਾਡਾ ਵੀ ਉਨਾ ਹੀ ਹੱਕ ਹੈ ਜਿੰਨਾ ਹੋਰ ਸਮਾਜ ਦਾ ਹੈ। ਸਾਡੇ ਸਮਾਜ ਨਾਲ ਵਿਤਕਰਾ ਨਾ ਕੀਤਾ ਜਾਵੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸ਼ਿਵਰਾਤਰੀ ਦਾ ਤਿਉਹਾਰ ਪੰਜਾਬ ਪੱਧਰ ਤੇ ਮਨਾਇਆ ਜਾਵੇ, ਸਰਕਾਰ ਦੀ ਪੂਰੀ ਇਨਵੋਲਵਮੈਂਟ ਹੋਵੇ।
ਅੱਛਾ, ਮੈਂ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲਦਾ ਨਜ਼ਰ ਆ ਰਿਹਾ ਹੈ, ਕਿ ਪੰਜਾਬ ਪੁਲਿਸ ਦਾ ਵੀ ਕੋਈ ਡਰ ਨਹੀਂ ਹੈਗਾ, ਰੋਜ਼ ਫਾਇਰਿੰਗ ਹੋ ਰਹੀ ਹੈ। ਜੇ ਗੱਲ ਕਰੀਏ ਤਾਂ ਬੀਤੇ ਦਿਨੀ ਆਰਐਸਐਸ ਦੇ ਸੀਨੀਅਰ ਨੇਤਾ ਨੇ, ਉਹਨਾਂ ਦੇ ਪੋਤੇ ਦਾ ਜਿਹੜਾ ਕਤਲ ਕੀਤਾ ਗਿਆ। ਉਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਸੁਧੀਰ ਸੂਰੀ ਸੀਗੇ, ਸ਼ਿਵ ਸੈਨਾ ਦੇ ਆਗੂ ਸੀਗੇ, ਤੁਹਾਡੀ ਪਾਰਟੀ ਨਾਲ ਸੰਬੰਧ ਰੱਖਦੇ ਸੀ, ਉਹਨਾਂ ਦਾ ਕਤਲ ਹੋਇਆ। ਮਨ ਲੱਗਦਾ ਨਹੀਂ ਕਿ ਬੇਸ਼ੱਕ ਇੱਕ ਪਾਸੇ ਤਾਂ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਰੋਜ਼ ਗੈਂਗਸਟਰਾਂ ਦਾ ਖਾਤਮਾ ਕਰ ਰਹੇ ਹਾਂ, ਨਸ਼ਾ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਹੋਈ, ਲੱਗਦਾ ਨਹੀਂ ਕਿ ਜਿਹੜੇ ਇਹੋ ਜਿਹੇ ਜਿਹੜੇ ਲੋਕ ਨੇ ਉਹਨਾਂ ਨੂੰ ਪੰਜਾਬ ਪੁਲਿਸ ਦਾ ਡਰ ਨਹੀਂ ਹੈਗਾ?
ਨਹੀਂ, ਦੇਖੋ, ਜਿੱਥੇ ਤੱਕ ਗੱਲ ਹੈ ਪੰਜਾਬ ਦੇ ਹਾਲਾਤਾਂ ਦੀ, ਲਾਅ ਐਂਡ ਆਰਡਰ ਦੀ, ਦੇਖੋ ਕੋਈ ਐਸਾ ਸ਼ਹਿਰ ਨਹੀਂ, ਕੋਈ ਐਸਾ ਦਿਨ ਨਹੀਂ ਜਿਸ ਦਿਨ ਗੋਲੀ ਨਹੀਂ ਚੱਲਦੀ। ਗੋਲੀ ਚੱਲਣਾ ਉਰੇ ਆਮ ਗੱਲ ਹੋ ਗਈ। ਪੰਜਾਬ ਦੇ ਵਿੱਚ ਕਦੀ ਗੋਲੀਆਂ ਨਹੀਂ ਸੀ ਚੱਲਦੀਆਂ। ਪੰਜਾਬ ਦੇ ਵਿੱਚ ਇਹ ਜਿਹੜੀ ਡੇਲੀ ਪਰ ਡੇਲੀ, ਚਾਹੇ ਸੁਧੀਰ ਸੂਰੀ ਦਾ ਕਤਲ ਹੋਵੇ, ਚਾਹੇ ਆਰਐਸਐਸ ਦੇ ਮੁਖੀ ਦੇ ਪੋਤੇ ਦਾ ਕਤਲ ਹੋਵੇ, ਚਾਹੇ ਬਟਾਲੇ ਦੇ ਵਿੱਚ ਹੋਵੇ, ਚਾਹੇ ਲੁਧਿਆਣੇ ਦੇ ਵਿੱਚ ਸਾਡੇ ਥਾਪਰ ਸਾਹਿਬ ਦੇ ਕਿਰਪਾਨਾਂ ਵੱਜੀਆਂ, ਚਾਹੇ ਹੁਣ ਫਗਵਾੜੇ ਦੇ ਵਿੱਚ ਸ਼ਰੇਆਮ ਗੋਲੀਆਂ ਚਲਾ ਰਹੀਆਂ, ਇਹਦੇ 'ਚ ਕਹਿਣ 'ਚ ਸਾਨੂੰ ਕੋਈ ਐਸੀ ਉਹ ਨਹੀਂ ਹੈ ਵੀ ਪੰਜਾਬ ਪੁਲਿਸ ਦਾ ਦਬਦਬਾ ਜਿਹੜਾ ਘਟਿਆ। ਪਤਾ ਨਹੀਂ ਇਸ ਸਰਕਾਰ ਨੇ ਪਾਵਰਜ਼ ਨਹੀਂ ਦਿੱਤੀਆਂ ਹੈਗੀਆਂ, ਪਤਾ ਨਹੀਂ ਪੰਜਾਬ ਦੇ ਵਿੱਚ ਨਵੀਂ ਭਰਤੀ ਨਹੀਂ ਕੀਤੀ ਜਾ ਰਹੀ ਪੰਜਾਬ ਪੁਲਿਸ ਦੀ। ਪੰਜਾਬ ਪੁਲਿਸ ਦਾ ਜੋ ਰੋਲ ਸੀ, ਕਿਉਂਕਿ ਪੰਜਾਬ ਪੁਲਿਸ ਨੂੰ ਇੱਕ ਪੂਰੇ ਦੇਸ਼ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਪੰਜਾਬ ਪੁਲਿਸ ਦੀ ਇੱਕ ਪਹਿਚਾਣ ਸੀ। ਅੱਤਵਾਦ ਨੂੰ ਪੰਜਾਬ ਪੁਲਿਸ ਨੇ ਭਜਾ ਦਿੱਤਾ, ਇਹ ਗੈਂਗਸਟਰ ਕੀ ਹੈ। ਪਰ ਅੱਜ ਪੰਜਾਬ ਦੇ ਵਿੱਚ ਦੁਬਾਰਾ ਤੋਂ ਹੁਣ ਥੋੜੇ ਦਿਨ ਤੋਂ ਅਸੀਂ ਦੇਖਣ ਚ ਆ ਰਿਹਾ ਹੈ ਵੀ ਗੈਂਗਸਟਰਾਂ ਦਾ ਬਿਨ ਨਾਗਾ ਮੁਕਾਬਲਾ ਕੀਤਾ ਜਾ ਰਿਹਾ। ਬੜੀ ਵਧੀਆ ਗੱਲ ਆ। ਜਿਸ ਤਰ੍ਹਾਂ ਹੁਣ ਲੁਧਿਆਣੇ ਦੇ ਵਿੱਚ ਬੰਦਿਆਂ ਦੇ ਹਥਿਆਰ ਮਿਲੇ ਨੇ, ਵੈਪਨ ਮਿਲੇ ਨੇ, ਉੱਥੇ ਮੁਕਾਬਲਾ ਕਰਕੇ ਮਾਰੇ ਵੀ ਨੇ, ਮੋਹਾਲੀ 'ਚ ਵੀ ਮਾਰੇ ਨੇ, ਜਲੰਧਰ ਦੇ ਵਿੱਚ ਜਿੱਦਾਂ ਬਲਾਤਕਾਰ ਕੀਤਾ, ਇਹੋ ਜਿਹੇ ਬੰਦੇ ਨੇ ਗੋਲੀ ਮਾਰ ਦੇਣੀ ਚਾਹੀਦੀ ਆ। ਜਿਹੜਾ ਬੰਦਾ ਜਿੱਦਾਂ ਫਗਵਾੜੇ ਦੇ ਵਿੱਚ ਉਸ ਬੰਦੇ ਤੋਂ ਪਹਿਲਾਂ ਵੀ 2 ਨੰਬਰ ਦੇ ਵੈਪਨ ਮਿਲੇ, ਉਹ ਫੇਰ ਸਾਡੇ ਪ੍ਰਧਾਨ ਤੇ ਕਰਬਲ ਜੀ ਤੇ ਹਮਲਾ ਕੀਤਾ, ਫਾਇਰਿੰਗ ਕਰਕੇ ਗਿਆ ਬਾਜ਼ਾਰ 'ਚ, ਤਾਂ ਪੁਲਿਸ ਕੀ ਕਰਦੀ? ਮਾਰੋ ਗੋਲੀ, ਸੁੱਟੋ। ਗੈਂਗਸਟਰ ਅੱਤਵਾਦ, ਦੇਖੋ, ਗੈਂਗਸਟਰ ਲਈ ਲਾਇਸੈਂਸ ਨਹੀਂ ਲੈਣਾ ਪੈਂਦਾ, ਇਹ ਅੱਤਵਾਦੀ ਬਣਾਉਣ ਵਾਸਤੇ ਲਾਇਸੈਂਸ ਨਹੀਂ ਲੈਣਾ ਪੈਂਦਾ। ਇਹੀ ਲੋਕ ਜਿਹੜੇ ਨਜਾਇਜ਼ ਅਸਲਾ ਲੈ ਕੇ ਸ਼ਰੇਆਮ ਗੋਲੀਆਂ ਚਲਾਉਂਦੇ, ਇਹ ਅੱਤਵਾਦੀ ਆ। ਇਹਨਾਂ ਦਾ ਜਦ ਤੱਕ ਪੁਲਿਸ ਤੇ ਦਬਦਬਾ ਨਹੀਂ ਬਣੇਗਾ, ਇਹਨਾਂ ਦੇ ਗੋਲੀਆਂ ਮਾਰ ਕੇ ਨਹੀਂ ਸੁੱਟਣਗੇ ਜਦ ਤੱਕ, ਕਿਉਂਕਿ ਸਾਡਾ ਪੰਜਾਬ ਜਿਹੜਾ ਬੜਾ ਪਵਿੱਤਰ ਸੂਬਾ ਏ। ਸਾਡੇ ਪੰਜਾਬ ਸੂਬੇ 'ਚ ਅਮਨ ਸ਼ਾਂਤੀ ਪਾਕਿਸਤਾਨ ਨਹੀਂ ਹੋਣ ਦਿੰਦਾ ਸੀ, ਪਰ ਹੁਣ ਸਾਡੇ ਲੋਕਾਂ ਨੇ, ਇਸ ਸਰਕਾਰ ਨੇ, ਠੀਕ ਹੈ, ਬੜੇ ਵਧੀਆ ਕੰਮ ਇਹ ਕਹਿੰਦੇ ਰਹੇ ਨੇ, ਅਸੀਂ ਨਸ਼ਾ ਖਤਮ ਕਰਨ ਵਾਸਤੇ ਕਈਆਂ ਦੇ ਘਰ ਢਾਏ ਨੇ, ਵਧੀਆ ਉਪਰਾਲਾ ਕੀਤਾ, ਬਿਜਲੀ ਫ੍ਰੀ ਕੀਤੀ ਆ ਸਰਕਾਰ ਨੇ, ਵਧੀਆ ਉਪਰਾਲਾ ਕੀਤਾ। ਹੁਣ ਆਹ 350 ਸ਼ਹੀਦੀ ਦਿਵਸ ਮਨਾਇਆ, ਵਧੀਆ ਵਧੀਆ ਉਪਰਾਲਾ। ਅੱਗੇ ਨੂੰ ਵੀ ਸਾਨੂੰ ਉਮੀਦ ਆ 100% ਭਗਵੰਤ ਮਾਨ ਜੀ ਦਾ ਸ਼ਿਵਰਾਤਰੀ ਦਾ ਵੀ ਜਿਹੜਾ ਇਹ ਮਨਾਉਣਗੇ ਤਿਉਹਾਰ ਬੜੇ ਧੂਮਧਾਮ ਨਾਲ, ਸਰਕਾਰ ਦੀ ਇਨਵੋਲਵਮੈਂਟ ਗੱਲ ਹੋਗਾ, ਪਰ ਉਹਦੇ ਨਾਲ ਲਾਅ ਐਂਡ ਆਰਡਰ ਤੇ ਵੀ ਥੋੜੀ ਜਿਹੀ ਪੁਲਿਸ ਨੂੰ ਖੁੱਲੀ ਪਾਵਰ ਦੇਣੀ ਚਾਹੀਦੀ ਆ। ਜਿਸ ਤਰ੍ਹਾਂ ਪਹਿਲਾਂ ਪੰਜਾਬ ਪੁਲਿਸ ਨੂੰ ਕੇਪੀਐਸ ਗਿੱਲ ਦੇ ਟਾਈਮ ਪੂਰੀਆਂ ਪਾਵਰਾਂ ਸੀ ਬੇਅੰਤ ਸਿੰਘ ਜੀ ਨੇ ਦਿੱਤੀਆਂ ਵੀ ਜਿਹੜਾ ਵੀ ਅੱਤਵਾਦੀ ਆ ਲਿਆਓ, ਲਿਆ ਕੇ ਗੋਲੀਆਂ ਨਾਲ ਭੁੰਨੋ ਸ਼ਰੇਆਮ, ਕਿਉਂਕਿ ਗੈਂਗਸਟਰਾਂ ਨੂੰ ਜਿਹੜਾ ਇਹ ਪੇਸ਼ ਕਰਦੇ ਨੇ ਉਹ ਹੀਰੋ ਬਣਾ ਕੇ ਪੇਸ਼ ਕਰਦੇ ਨੇ, ਉਹਨਾਂ ਨੂੰ ਵਿਲਨ, ਉਹਨਾਂ ਨੂੰ ਚੋਰ, ਠੱਗ, ਡਕੈਤ ਬਣਾ ਕੇ ਪੇਸ਼ ਕਰਨ ਤਾਂ ਕਿੱਦਾਂ ਲੋਕ ਉੱਧਰ ਨੂੰ ਜਾਣਗੇ? ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਤੇ ਇੱਕ ਗਲਤ ਪ੍ਰਭਾਵ ਪੈ ਰਿਹਾ। ਅੱਜ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਰਿਵਾਲਵਰ ਲੈ ਕੇ, ਪਿਸਟਲ ਲੈ ਕੇ 2 ਨੰਬਰ ਦੀ ਆਮ ਘੁੰਮਣਾ ਹੋ ਗਿਆ। ਇਹਦਾ ਕਾਰਨ ਕੀ ਆ? ਸਰਕਾਰ ਦੀ ਨਲਾਇਕੀ। ਸਰਕਾਰ ਪਾਵਰਾਂ ਦੇਣ, ਪੁਲਿਸ ਦੇ ਵਿੱਚ ਭਰਤੀ ਕਰਨ, ਜਿੱਥੇ ਹੋਰ ਪਾਸੇ ਪੈਸੇ ਖਰਚ ਕਰ ਰਹੇ ਪੁਲਿਸ ਮੁਲਾਜ਼ਮਾਂ ਨੂੰ, ਨੌਜਵਾਨ ਪੀੜ੍ਹੀ ਵਿਹਲੀ ਘੁੰਮਦੀ ਆ, ਉਹਨਾਂ ਨੂੰ ਮੁਲਾਜ਼ਮਾਂ ਨੂੰ ਲਿਆਉਣ, ਗਿਣਤੀ ਵਧਾਉਣ ਤਾਂ ਕਿਵੇਂ ਨਹੀਂ। ਪੰਜਾਬ ਦੀ ਪੁਲਿਸ ਦੀ ਇੱਕ ਮਿਸਾਲ ਆ ਵੀ ਫੋਰਨ 'ਚ ਵੀ ਕਹਿੰਦੇ ਨੇ ਵੀ ਜਿੱਥੇ ਪੰਜਾਬ ਪੁਲਿਸ ਆ ਗਈ ਉੱਥੇ ਕ੍ਰਾਈਮ ਨਹੀਂ ਹੁੰਦਾ, ਪਰ ਇੱਥੇ ਕ੍ਰਾਈਮ ਯੂਪੀ ਜਦ ਤੋਂ ਯੋਗੀ ਜੀ ਨੇ ਉੱਥੇ ਸਕੰਜਾ ਕੱਸਿਆ, ਅੱਜ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਵੀ ਕਹਿੰਦੇ ਨੇ ਵੀ ਯੋਗੀ ਵਰਗਾ ਰਾਜ ਚਾਹੀਦਾ। ਇਹ ਜ਼ਰੂਰਤ ਆ ਸਰਕਾਰ ਨੂੰ ਉਹਨਾਂ ਤੋਂ ਜਿੱਥੇ ਹੋਰ ਚੀਜ਼ਾਂ ਸਿੱਖ ਰਹੇ ਨੇ, ਇਹੋ ਜਿਹੀਆਂ ਚੀਜ਼ਾਂ ਸਿੱਖਣ ਤਾਂ ਕਿ ਪੰਜਾਬ 'ਚ ਅਮਨ ਸ਼ਾਂਤੀ ਰਹੇ।
ਅੱਛਾ, ਤੁਸੀਂ ਯੋਗੀ ਜੀ ਦੀ ਗੱਲ ਕੀਤੀ ਆ, ਬੀਜੇਪੀ ਪਾਰਟੀ ਹਮੇਸ਼ਾ ਹਿੰਦੂਤਵ ਦੀ ਗੱਲ ਕਰਦੀ, ਦੂਜੇ ਪਾਸੇ ਸ਼ਿਵ ਸੈਨਾ ਵੀ ਹਿੰਦੂਤਵ ਨੂੰ ਲੈ ਕੇ ਆਪਣਾ ਪੱਖ ਰੱਖਦੀ ਆ। ਤੁਹਾਡੇ ਬਤੌਰ ਸ਼ਿਵ ਸੈਨਾ ਪ੍ਰਧਾਨ ਤੁਹਾਡੇ ਵੱਲੋਂ ਵੀ ਹਿੰਦੂਤਵ ਨੂੰ ਲੈ ਕੇ ਪੱਖ ਰੱਖਿਆ ਜਾਂਦਾ। ਲੱਗਦਾ ਨਹੀਂ ਕਿ ਦੋਨੇ ਪਾਰਟੀਆਂ ਨੂੰ ਗਠਬੰਧਨ ਕਰਨਾ ਚਾਹੀਦਾ, ਕਿਉਂਕਿ ਤੁਸੀਂ ਵੀ ਰਾਜਨੀਤਿਕ ਮਾਇਨੇ ਰੱਖਦੇ ਹੋ ਕਿ ਤੁਹਾਡੇ ਵਿਧਾਇਕ ਹੋਣੇ ਚਾਹੀਦੇ ਨੇ, ਮੁੱਖ ਮੰਤਰੀ ਪੰਜਾਬ ਦਾ ਹਿੰਦੂ ਹੋਣਾ ਚਾਹੀਦਾ। ਦੂਜੇ ਪਾਸੇ ਬੀਜੇਪੀ ਨੇ ਤਾਂ ਇੱਡਾ ਵੱਡਾ ਮੁੱਦਾ ਲੈ ਕੇ, ਰਾਮ ਮੰਦਿਰ ਦਾ ਮੁੱਦਾ ਲੈ ਕੇ ਇਲੈਕਸ਼ਨ ਲੜੇ ਤੇ ਇਲੈਕਸ਼ਨ ਜਿੱਤ ਵੀ ਗਈ। ਲੱਗਦਾ ਨਹੀਂ ਦੋਨੇ ਪਾਰਟੀਆਂ ਨੂੰ ਇਕੱਠੇ ਹੋ ਕੇ ਪੰਜਾਬ 'ਚ ਇਲੈਕਸ਼ਨ ਲੜਨਾ ਚਾਹੀਦਾ?
ਨਹੀਂ ਨਹੀਂ ਨਹੀਂ, ਬਿਲਕੁਲ ਉਹ ਸਾਡੇ ਨਾਲ ਕਦੇ ਵੀ ਸਹਿਮਤ ਨਹੀਂ ਹੈ। ਅਸੀਂ ਕਹਿੰਦੇ ਆ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਣਾ ਚਾਹੀਦਾ। ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਸਿਰਫ ਇੱਕ ਵੋਟਾਂ ਦੀ ਰਾਜਨੀਤੀ। ਉਹਨਾਂ ਨੇ ਦੱਸੋ ਪੰਜਾਬ ਦੇ ਵਿੱਚ ਕਿਹੜੀ ਐਕਟੀਵਿਟੀ ਕੀਤੀ? ਅੱਜ ਸਿੱਖ ਸਮਾਜ ਦੇ ਲੋਕਾਂ ਨੂੰ ਅੱਗੇ ਲਿਆ ਰਹੇ ਨੇ। ਸਿਰਫ ਉਹਨਾਂ ਨੂੰ ਕੀ ਦਿਖ ਰਿਹਾ ਵੀ ਸਿੱਖ ਸਮਾਜ ਦੇ ਲੋਕ ਨੇ ਪੰਜਾਬ 'ਚ। ਉਹਨਾਂ ਨੇ ਜਿਹੜੀ ਅੱਜ ਤੱਕ ਰਾਜਨੀਤੀ ਕੀਤੀ, ਦੇਖੋ ਜਿੱਥੇ ਰਾਮ ਮੰਦਿਰ ਦੀ ਗੱਲ ਆ, ਸ਼ਿਵ ਸੈਨਾ ਨੇ ਸਮਰਥਨ ਕੀਤਾ, ਅੱਜ ਵੀ ਅਸੀਂ ਉਹਨਾਂ ਨਾਲ ਖੜੇ। ਜਿਸ ਤਰ੍ਹਾਂ ਹੁਣ 350 ਸਾਲਾਂ ਉਹਨਾਂ ਨੇ ਲਾਲ ਕਿਲੇ 'ਚ ਮਨਾਇਆ, ਹਰਿਆਣੇ 'ਚ ਮਨਾਇਆ, ਅਸੀਂ ਉਹਨਾਂ ਦੇ ਨਾਲ ਆ। ਪਰ ਜਿਹੜੀ ਪੰਜਾਬ ਦੇ ਵਿੱਚ ਆ, ਪੰਜਾਬ ਦੇ ਵਿੱਚ ਬੀਜੇਪੀ, ਪਤਾ ਨਹੀਂ ਇੱਥੇ ਦੀ ਜਿਹੜੀ ਪਾਰਟੀ, ਇੱਥੇ ਦੇ ਲੀਡਰ ਆ, ਉਹ ਵੀ ਬੈਕ ਫੀਡ ਇਹ ਦੇ ਰਹੇ ਨੇ ਵੀ ਸ਼ਿਵ ਸੈਨਾ ਨਾਲ ਨਾ। ਜਦੋਂ ਤਾਂ ਉਹਨਾਂ ਨੂੰ ਲੋੜ ਹੁੰਦੀ ਆ, ਜਦੋਂ ਉਹਨਾਂ ਨੇ ਕੋਈ ਧਰਨਾ ਲਾਣਾ ਹੁੰਦਾ, ਜਦੋਂ ਕੋਈ ਆਰਐਸਐਸ ਦਾ ਪ੍ਰੋਗਰਾਮ ਆ, ਤਾਂ ਸ਼ਿਵ ਸੈਨਾ ਨਾਲ ਹੈ। ਪਰ ਜਦੋਂ ਹਿੰਦੂਆਂ ਨਾਲ ਧੱਕਾ ਹੋ ਰਿਹਾ, ਗਊ ਮਾਤਾ ਬਾਰੇ ਅਸੀਂ ਗੱਲ ਕਰਦੇ ਨੇ, ਅਸੀਂ ਹਿੰਦੂ ਸਮਾਜ ਦੀ ਗੱਲ ਕਰਦੇ ਨੇ, ਅਸੀਂ ਮੰਦਰਾਂ ਦੀ ਗੱਲ ਕਰਦੇ ਨੇ, ਤਾਂ ਕਦੀ ਸਾਡੇ ਹੱਕ ਚੱਕ ਨਹੀਂ ਉਹਨਾਂ ਨੇ ਆਵਾਜ਼ ਨਹੀਂ ਚੱਕੀ। ਸਾਡੇ ਉੱਥੇ ਫਗਵਾੜੇ ਦੇ ਵਿੱਚ ਸ਼ਰੇਆਮ ਹਮਲਾ ਕੀਤਾ, ਕੋਈ ਬੀਜੇਪੀ ਦਾ ਲੀਡਰ ਨਹੀਂ ਦਿਖਿਆ। ਪੰਜਾਬ ਦੇ ਵਿੱਚ ਆਰਐਸਐਸ ਦਾ ਹੋਇਆ, ਕੋਈ ਬਿਆਨਬਾਜ਼ੀ ਨਹੀਂ, ਕੋਈ ਬੋਲਦੇ ਨਹੀਂ। ਉਹਨਾਂ ਨੂੰ ਸਿਰਫ ਵੋਟਾਂ ਤੱਕ ਮਤਲਬ ਆ, ਉਹਨਾਂ ਨੂੰ ਹਿੰਦੂਆਂ ਤੋਂ ਕੁਝ ਨਹੀਂ ਲੈਣਾ। ਇੱਥੇ ਅਸੀਂ ਉਹਨਾਂ ਦੇ ਨਾਲ ਨਹੀਂ ਆ। ਅਸੀਂ ਹਿੰਦੂ ਸਮਾਜ ਦੀ, ਜੇ ਅੱਜ ਅਕਾਲੀ ਦਲ ਬਾਦਲ ਕਹਿ ਦੇਵੇ ਵੀ ਅਗਲਾ ਮੁੱਖ ਮੰਤਰੀ ਹਿੰਦੂ ਸੁਖਬੀਰ ਬਾਦਲ ਕਹਿ ਦੇਵੇ, ਅਸੀਂ ਉਹਨਾਂ ਦੀ ਸਪੋਰਟ ਕਰਾਂਗੇ। ਸਾਨੂੰ ਹਿੰਦੂ ਮੁੱਖ ਮੰਤਰੀ ਚਾਹੀਦਾ, ਕਿਉਂਕਿ ਹਿੰਦੂ ਸਮਾਜ ਕਦੀ ਕਿਸੇ ਗੱਲ ਲੜਦਾ ਨਹੀਂ। ਹਿੰਦੂ ਸਮਾਜ ਨੇ ਆਪਣਾ ਵਪਾਰ ਸਿਸਟਮ, ਹਿੰਦੂ ਸਮਾਜ ਚਾਹੁੰਦਾ ਦੇਸ਼ ਦੀ ਉੱਨਤੀ ਵਾਸਤੇ, ਸੂਬੇ ਦੀ ਉੱਨਤੀ ਵਾਸਤੇ ਕੰਮ ਕਰਨਾ। ਅੱਜ ਜੇ ਹਿੰਦੂ ਮੁੱਖ ਮੰਤਰੀ ਹੁੰਦਾ ਤਾਂ ਪੰਜਾਬ ਦੇ ਜਿਹੜੇ ਖਜ਼ਾਨੇ ਖਾਲੀ ਆ, ਉਹ ਖਾਲੀ ਨਾ ਹੁੰਦੇ, ਕਿਉਂਕਿ ਵਪਾਰ ਸਭ ਤੋਂ ਪਹਿਲਾਂ ਅਸੀਂ ਆਮਦਨ ਦੇਖਦੇ ਨੇ। ਫ੍ਰੀ ਦੀਆਂ ਆਈਟਮਾਂ ਅੱਜ ਜਿਹੜੀਆਂ ਸਰਕਾਰਾਂ ਦੇ ਰਹੇ ਨੇ, ਕੀ ਲੋੜ ਆ ਕਣਕ ਫ੍ਰੀ ਦੇਣ ਦੀ, ਕੀ ਲੋੜ ਆ ਫ੍ਰੀ ਦਾਲ ਦੇਣ ਦੀ? ਘੱਟ ਪੈਸੇ ਲਓ। ਪਰ ਅਸੀਂ ਕਹਿੰਦੇ ਆ ਵੀ ਵਪਾਰ, ਜਿੱਦਾਂ ਹਿੰਦੂ ਸਮਾਜ ਵਪਾਰ ਦੇ ਟੈਕਸ ਦੇ ਪੈਸੇ ਦੇ ਰਿਹਾ, ਐਦਾਂ ਹਿੰਦੂ ਮੁੱਖ ਮੰਤਰੀ ਹੋਏਗਾ ਤਾਂ ਪਹਿਲੇ ਨੰਬਰ ਤੇ ਸਾਡਾ ਸੂਬਾ ਹੋਏਗਾ।
ਅੱਛਾ, ਸ਼ਿਵ ਸੈਨਾ ਨੂੰ ਲੈ ਕੇ ਅਕਸਰ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਸ਼ਿਵ ਸੈਨਾ ਦੇ ਪ੍ਰਧਾਨ ਬਣ ਜਾਓ ਤੇ ਸਿਕਿਉਰਿਟੀ ਲੈ ਲਓ। ਅਸੀਂ ਵੀ ਦੇਖ ਰਹੇ ਹਾਂ ਵੱਡਾ ਤਾਮਝਾਮ ਚੱਲਦਾ ਤੁਹਾਡੇ ਨਾਲ, ਬੁਲਟ ਪ੍ਰੂਫ ਗੱਡੀ ਮਿਲੀ ਹੋਈ ਹੈ, ਦੂਜੇ ਪਾਸੇ ਚਾਰ ਪੰਜ ਗਨਮੈਨ ਚੱਲਦੇ ਨੇ ਤੁਹਾਡੇ ਨਾਲ। ਤੇ ਇੱਕ ਦੇਖਣ ਚ ਆਉਂਦਾ ਕਿ ਲੋਕਾਂ ਦਾ ਮਾਇਨਾ ਇਹ ਹੈਗਾ ਕਿ ਸ਼ਿਵ ਸੈਨਾ ਵਾਲੇ ਤਾਂ ਸਿਰਫ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਦੇ ਨੇ ਕਿ ਸ਼ਿਵ ਸੈਨਾ ਜੁਆਇਨ ਕਰ ਲਓ, ਦੋ ਗਨਮੈਨ ਮਿਲ ਜਾਣਗੇ। ਇਹ ਦੂਜੇ ਪਾਸੇ ਲੱਗਦਾ ਨਹੀਂ ਕਿ ਜੇਕਰ ਸਿਕਿਉਰਿਟੀ ਲੈਣੀ ਹੈ ਤਾਂ ਵਾਕਈ ਸੱਚੇ ਸ਼ਿਵ ਸੈਨਿਕ ਨੂੰ ਮਿਲਣੀ ਚਾਹੀਦੀ, ਕਿਉਂਕਿ ਸ਼ਿਵ ਸੈਨਾ ਦਾ ਆਧਾਰ ਕਿਤੇ ਨਾ ਕਿਤੇ ਜਿਹੜੀ ਨੀਂਵ ਮਹਾਰਾਸ਼ਟਰ ਤੋਂ ਸ਼ੁਰੂ ਹੋਈ ਸੀ, ਉੱਥੇ ਜਿਹੜੇ ਬਾਲਾ ਸਾਹਿਬ ਠਾਕਰੇ ਸੀਗੇ ਉਹਨਾਂ ਨੂੰ ਲਾਇਨ ਆਫ ਮਹਾਰਾਸ਼ਟਰ ਵੀ ਕਿਹਾ ਜਾਂਦਾ ਸੀਗਾ। ਲੱਗਦਾ ਨਹੀਂ ਕਿ ਸੱਚੇ ਸ਼ਿਵ ਸੈਨਿਕ ਨੂੰ ਹੀ, ਕਿਉਂਕਿ ਤੁਸੀਂ ਵੀ ਪ੍ਰਧਾਨ ਹੋ, ਤੁਹਾਡੀ ਪਾਰਟੀ 'ਚ ਵੀ ਕਈ ਨੇਤਾ ਹੋਣਗੇ ਜਿਹੜੇ ਸ਼ਿਵ ਸੈਨਿਕ ਅਖਵਾਉਂਦੇ, ਲੱਗਦਾ ਨਹੀਂ ਕਿ ਸੱਚੇ ਸ਼ਿਵ ਸੈਨਿਕ ਨੂੰ ਹੀ ਉਸ ਦੀ ਪੜਚੋਲ ਕਰਕੇ ਹੀ ਉਸ ਨੂੰ ਪੂਰੀ ਸਿਕਿਉਰਿਟੀ ਦੇਣੀ ਚਾਹੀਦੀ ਹੈ?
ਦੇਖੋ, ਜਿੱਥੇ ਤੱਕ ਤੁਸੀਂ ਗੱਲ ਸਿਕਿਉਰਿਟੀ ਦੀ ਕਰਦੇ ਆ, ਬੜੇ ਦੁੱਖ ਦੀ ਗੱਲ ਆ ਵੀ ਪੰਜਾਬ ਦੇ ਵਿੱਚ ਸ਼ਿਵ ਸੈਨਾ ਵਾਲੇ ਨੂੰ ਇਹ ਪੱਤਰਕਾਰ ਕਿਉਂ ਟਾਰਗੇਟ ਕਰਦੇ ਨੇ ਵੀ ਸੁਰੱਖਿਆ, ਸੁਰੱਖਿਆ, ਸੁਰੱਖਿਆ। ਦੱਸੋ ਅੱਜ ਕਿਹਨਾਂ ਪਾਣੀ ਐਸਜੀਪੀਸੀ ਦੇ ਪਾਸ ਕਿੰਨਾ ਪੈਸਾ, ਕਿੰਨੇ ਸ਼ਰੇਆਮ ਹਥਿਆਰ ਚੱਕੀ ਫਿਰਦੇ ਨੇ, ਐਡ ਐਡੀਆਂ ਲੰਮੀਆਂ ਕਿਰਪਾਨਾਂ, ਉਹਨਾਂ ਨੂੰ ਸਿਕਿਉਰਿਟੀ ਕਿਉਂ ਦਿੱਤੀ ਹੋਈ ਆ? ਮੁਸਲਮਾਨ ਸਮਾਜ ਦੇ ਵੱਡੇ ਵੱਡੇ ਉਹ ਜਿਹੜੇ ਲੋਕ ਜਿਹੜੇ ਸਿਖਾਉਂਦੇ ਹੀ ਵੱਢਣਾ ਹੈ, ਜਿਹੜਾ ਸ਼ੁਰੂ ਤੋਂ ਹੀ ਬੱਚੇ ਨੂੰ ਸੁੰਨਤ ਕਰਦੇ ਨੇ, ਉਹਨਾਂ ਨੂੰ ਸੁਰੱਖਿਆ ਕਿਉਂ ਦਿੱਤੀ ਹੋਈ ਆ? ਈਸਾਈਆਂ ਦੇ ਆ, ਉਹਨਾਂ ਨੂੰ ਸੁਰੱਖਿਆ ਕਿਉਂ ਦਿੱਤੀ ਹੋਈ ਆ? ਸਿਰਫ ਸ਼ਿਵ ਸੈਨਾ ਦੇ ਲੋਕ ਹੀ ਦਿਖਦੇ ਨੇ। ਮੈਨੂੰ ਸਮਝ ਨਹੀਂ ਆਉਂਦੀ ਪ੍ਰੈਸ ਵਾਲਿਆਂ ਨੇ ਕੀ, ਸਿਰਫ ਉਹਨਾਂ ਤੋਂ ਡਰਦੇ ਨੇ ਲੋਕ ਮਾਰਨਗੇ ਪਰਚਾ। ਸ਼ਿਵ ਸੈਨਾ ਵਾਲੇ ਸਿਰਫ ਮਜ਼ਾਕ ਕਰਕੇ, ਠੀਕ ਹੈ। ਅਸੀਂ ਪੁੱਛਦੇ ਵੀ ਜੇ ਸੁਰੱਖਿਆ ਦਿੱਤੀ ਹੈ, ਇਹ ਗਵਰਨਮੈਂਟ ਨੇ ਦੇਖਿਆ, ਇਹ ਡੀਜੀਪੀ ਨੇ ਦੇਖਣਾ, ਇਹ ਇੰਟੈਲੀਜੈਂਸ ਨੇ ਦੇਖਣਾ, ਕਿਹਨੂੰ ਸੁਰੱਖਿਆ ਦੀ ਜ਼ਰੂਰਤ ਆ? ਮੈਂ ਸਾਫ਼-ਸਾਫ਼ ਤੁਹਾਡੇ ਪਾਸ ਬੈਠਾ, ਮੈਂ 1992 ਦੇ ਵਿੱਚ ਸ਼ਿਵ ਸੈਨਾ ਜੁਆਇਨ ਕੀਤੀ ਸੀ। ਮੈਂ ਆਪਣੀ ਸ਼ੌਪ ਤੇ ਲਿਖਿਆ ਸੀ, गर्व से कहो हम हिंदू है, शिव शक्ति का जाप करेंगे, अपनी रक्षा आप करेंगे। ਮੈਨੂੰ ਐਸਐਸਪੀ ਸਾਹਿਬ ਮੁਹੰਮਦ ਮੁਸਤਫਾ ਸੀ ਉਸ ਟਾਈਮ, ਉਹਨਾਂ ਨੇ ਗਨਮੈਨ ਭੇਜਿਆ। ਮੈਂ ਰਿਟਨ 'ਚ ਦਿਖਾ ਦੂੰ ਤੁਹਾਨੂੰ, ਮੈਂ ਗਨਮੈਨ ਵਾਪਸ ਦੇ ਦਿੱਤਾ। ਮੈਨੂੰ ਲੋੜ ਨਹੀਂ ਹੈ, ਮੈਂ ਆਪਣੀ ਸੁਰੱਖਿਆ ਆਪ ਕਰ ਸਕਦਾ। ਮੈਂ ਸਟੇਨ ਗਨ ਲੱਤੀ, 2 ਸਾਲ ਰੈਗੂਲਰ ਸਟੇਨ ਗਨ ਲੈ ਕੇ ਆਪਣੀ ਸੁਰੱਖਿਆ ਕੀਤੀ, ਅੱਤਵਾਦੀਆਂ ਨਾਲ ਮੁਕਾਬਲਾ ਕੀਤਾ। ਬਾਅਦ ਦੇ ਵਿੱਚ ਮੇਰੇ ਫਾਦਰ ਸਾਹਿਬ ਨੂੰ ਉਹਨਾਂ ਨੇ ਸ਼ਹੀਦ ਕੀਤਾ। ਉਹ ਤੋਂ ਬਾਅਦ ਸਰਕਾਰ ਨੇ ਜਿਹੜੀ ਤੁਸੀਂ ਕਹਿੰਦੇ ਬੁਲਟ ਪ੍ਰੂਫ ਕਾਰ ਦਿੱਤੀ, ਜਿਪਸੀ ਦਿੱਤੀ, ਇੰਨੇ ਗਨਮੈਨ ਦਿੱਤੇ ਆ, ਇਹ ਸਰਕਾਰ ਨੂੰ ਜੇ ਜ਼ਰੂਰਤ ਤਾਂ ਹੈ, ਜਾਂ ਤੁਸੀਂ ਦੱਸੋ, ਤੁਸੀਂ ਲਿਖ ਕੇ ਅੱਜ ਦੇ ਦਿਓ ਵੀ ਤੁਹਾਨੂੰ ਕੋਈ ਸੁਰੱਖਿਆ ਦੀ ਜ਼ਰੂਰਤ ਨਹੀਂ, ਤੁਸੀਂ ਸੇਫ ਹੋ, ਹਿੰਦੂ ਪੰਜਾਬ 'ਚ ਸੇਫ ਆ। ਮੈਂ ਅੱਜ ਸਾਰੇ ਪੰਜਾਬ ਦੇ ਗਨਮੈਨ ਵਾਪਸ ਕਰਾ ਦਿੰਦਾ। ਲਿਖ ਕੇ ਦੇਣ, ਤੁਸੀਂ ਪੱਤਰਕਾਰ ਲਿਖ ਕੇ ਦੇ ਦਿਓ, ਸਰਕਾਰ ਲਿਖ ਕੇ ਦੇ ਦਿਓ, ਕੋਈ ਕਹਿਣ ਤਾਂ ਸਹੀ ਮੈਂ ਹਾਂ ਤੁਹਾਡੀ ਦਿਨ ਪ੍ਰਤੀ ਦਿਨ ਤੁਹਾਡੇ ਬੰਦੇ ਮਰ ਰਹੇ ਨੇ, ਦਿਨ ਪ੍ਰਤੀ ਦਿਨ ਹਿੰਦੂਆਂ ਨੂੰ ਟਾਰਗੇਟ ਕਰਕੇ ਮਾਰਿਆ ਜਾ ਰਿਹਾ। ਜੇ ਹਿੰਦੂ ਸੁਰੱਖਿਆ ਮੰਨਦਾ, ਤੁਸੀਂ ਮੈਨੂੰ ਦੱਸੋ ਸਿੱਖ ਸਮਾਜ ਦਾ ਕਿਹੜਾ ਐਸਾ ਜਥੇਦਾਰ ਆ ਜਿਹਦੇ ਪਾਸ ਗਨਮੈਨ ਨਹੀਂ, ਜਿਹਦੇ ਪਾਸ ਗੱਡੀਆਂ ਨਹੀਂ? ਸਰਕਾਰ ਦਾ ਕਿਹੜਾ ਐਸਾ ਬੰਦਾ, ਕਿਹੜਾ ਐਸਾ ਪ੍ਰਧਾਨ ਆ ਜਿਹਦੇ ਪਾਸ ਗੱਡੀਆਂ ਨਹੀਂ? ਈਸਾਈਆਂ ਦਾ ਕਿਹੜਾ ਐਸਾ ਧਰਮ ਗੁਰੂ ਆ ਜਿਹਦੇ ਪਾਸ ਗਨਮੈਨ ਨਹੀਂ? ਮੁਸਲਮਾਨਾਂ ਦੇ ਜਿਹੜੇ ਵੱਢਣਾ ਸਿਖਾਉਂਦੇ ਨੇ ਤੇ ਰੋਜ਼ ਦਿਨ ਪ੍ਰਤੀ ਦਿਨ ਅੱਤਵਾਦੀ ਮਾਰ ਰਹੇ ਨੇ, ਪੰਜਾਬ ਤੇ ਹਮਲੇ ਕਰ ਰਹੇ ਨੇ, ਬੰਬ ਵਿਸਫੋਟ ਕਰ ਰਹੇ ਨੇ, ਅੱਜ ਉਹਨਾਂ ਦੇ ਬੰਦੇ ਜਾ ਕੇ ਲੁਧਿਆਣੇ 'ਚ ਦੇਖੋ, ਸ਼ਾਹੀ ਇਮਾਮ ਨੂੰ ਗੱਡੀਆਂ ਦਿੱਤੀਆਂ, ਬੰਦੇ ਦਿੱਤੇ। ਅਨੰਦਪੁਰ ਸਾਹਿਬ ਦੇਖ ਲਓ ਕਿੰਨੇ ਜਥੇਦਾਰਾਂ ਨੂੰ ਦਿੱਤੇ ਨੇ। ਅੰਮ੍ਰਿਤਸਰ ਦੇਖ ਲਓ, ਕਿਹੜਾ ਜਥੇਦਾਰ ਆ ਜਿਹੜਾ ਬਗੈਰ ਸਿਕਿਉਰਿਟੀ ਤੋਂ ਚੱਲਦਾ? ਕਿਹੜਾ ਸਰਕਾਰ ਦਾ ਬੰਦਾ ਜਿਹੜਾ ਬਗੈਰ, ਕਿਹੜਾ ਸਮਾਜ ਦਾ ਲੋਕ? ਸਿਰਫ ਹਿੰਦੂਆਂ ਦੇ ਗਨਮੈਨ ਕਿਉਂ ਦਿਖਦੇ ਨੇ? ਅਸੀਂ ਕਿਸ ਤੋਂ ਮੰਗਦੇ ਨੇ? ਸਭ ਤੋਂ ਵੱਧ ਟੈਕਸ ਹਿੰਦੂ ਸਮਾਜ ਦੇ ਰਿਹਾ। ਸਾਡਾ ਹੱਕ ਆ ਸਾਡੇ ਪੰਜਾਬ ਸੂਬੇ 'ਚ, ਦੇਸ਼ 'ਚ ਰਹਿਣ ਦਾ। ਜਦ ਅਸੀਂ ਟੈਕਸ ਦੇਖਦੇ, ਸੁਰੱਖਿਆ ਦੀ ਜ਼ਿੰਮੇਵਾਰੀ ਕਿਹਦੀ ਹੈ? ਸਰਕਾਰ ਦੀ। ਸਰਕਾਰ ਨੂੰ ਪੁੱਛੋ, ਕਿਉਂ ਤੁਸੀਂ ਸੁਰੱਖਿਆ ਦੀ ਜ਼ਿੰਮੇਵਾਰੀ ਨਹੀਂ ਲੈਂਦੇ? ਕਿ ਹੋਏ ਨੇ ਵਾਪਸ ਲੈ ਲਵੇ। ਅਸੀਂ ਗਿੜਗੜਾਏ ਤਾਂ ਨਹੀਂ ਤੁਹਾਡੇ ਪਾਸ ਆ ਕੇ, ਅਸੀਂ ਕੋਈ ਉਹ ਤਾਂ ਨਹੀਂ ਕਰਿਆ ਵਾ ਸਾਨੂੰ ਦੋ, ਜੇ ਜ਼ਰੂਰਤ ਆ ਤਾਂ ਦਵੇ। ਕਿਉਂ ਤੀਏ ਕੁ ਦਿਨ ਕਹਿ ਦਿੰਦੇ ਨੇ ਅੱਜ ਇੱਥੇ ਬੰਦੇ ਫੜ ਲਏ ਜੀ ਤੁਹਾਨੂੰ ਮਾਰਨ ਵਾਸਤੇ। ਅੱਜ ਤੱਕ 5 ਤੋਂ 7 ਬੰਦੇ ਇਹੋ ਜਿਹੇ ਫੜੇ ਜਿਹੜੇ ਮਾਰਨ ਆਏ ਨੇ। ਜੇ ਹੈਗਾ ਤਾਂ ਸਾਡੇ ਪਾਸ ਤਾਂ ਹੀ ਚਲੇ ਗਏ, ਨਹੀਂ ਆਂਦੇ। ਅਸੀਂ ਤਾਂ ਅੱਜ ਵੀ ਕਹਿੰਦੇ ਵੀ ਜਿਹਦੇ 'ਚ ਦਮ ਹੈ ਆਓ, ਅਸੀਂ ਆਪਣੀ ਸੁਰੱਖਿਆ ਕਰਨ ਜਾਣਦੇ ਆ। ਅਸੀਂ ਇੱਕ ਨਹੀਂ ਦੋ ਦੋ ਵੈਪਨ ਰੱਖੇ ਹੋਏ ਨੇ, ਦੋ ਸਾਨੂੰ ਇਜਾਜ਼ਤ ਕਰੋ ਸਾਡੇ ਨਾਲ ਮੁਕਾਬਲਾ, ਅਸੀਂ ਤਿਆਰ ਹਾਂ ਮੁਕਾਬਲਾ ਕਰਨ ਨੂੰ।
ਅੱਛਾ, ਤੁਸੀਂ ਗੱਲ ਕਰ ਰਹੇ ਹੋ ਸੁਰੱਖਿਆ ਦੀ, ਗੱਲ ਵੀ ਅਸੀਂ ਕਰ ਰਹੇ ਹਾਂ, ਦੂਜੇ ਪਾਸੇ ਤੁਹਾਡੀ ਹੀ ਪਾਰਟੀ ਦੇ, ਮੈਂ ਹੁਣ ਮੈਨੂੰ ਨਹੀਂ ਪਤਾ ਵੀ ਤੁਹਾਡੀ ਪਾਰਟੀ 'ਚ ਹੈਗੇ ਨੇ ਜਾਂ ਨਹੀਂ ਹੈਗੇ, ਅਮਿਤ ਅਰੋੜਾ, ਉਹਨਾਂ ਦੀ ਬੜੀ ਵੀਡੀਓ ਵਾਇਰਲ ਹੁੰਦੀਆਂ ਨੇ। ਉਹਨਾਂ ਨੂੰ ਹਾਸੇ ਜਿਹੜਾ ਇੱਕ ਆਪਣੇ ਆਪ ਨੂੰ ਹਿੰਦੂ ਸ਼ੇਰ, ਹਿੰਦੂ ਜੱਟ ਕਹਿੰਦੇ ਨੇ, ਲੱਗਦਾ ਨਹੀਂ ਕਿ ਇਹ ਸ਼ਬਦ ਕਿਤੇ ਨਾ ਕਿਤੇ ਹਿੰਸਾ ਭੜਕਾਉਣ ਵਾਲੇ ਸ਼ਬਦ ਨੇ? ਕਿਉਂਕਿ ਇੱਕ ਜੱਟ ਸਮਾਜ ਪੰਜਾਬ ਦੇ ਵਿੱਚ ਬੜੀ ਵਧੀਆ ਹੈਸੀਅਤ ਰੱਖਦਾ, ਤੇ ਅਮਿਤ ਅਰੋੜਾ ਦੇ ਇਸ ਜਿਹੜੇ ਤਰੀਕੇ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਹੁਣ ਨੀਟੂ ਸ਼ਟਰਾਂ ਵਾਲਾ ਵੀ ਹੈਗਾ ਏ। ਕਈ ਬੰਦੇ ਸਿਰਫ ਆਪਣੇ ਆਪ ਨੂੰ ਲੋਕਾਂ ਦੇ ਵਿੱਚ, ਚਾਹੇ ਉਹਨਾਂ ਨੂੰ ਮਜ਼ਾਕ ਕਰ ਲਓ, ਚਾਹੇ ਉਹਨਾਂ ਦੀ ਭੰਡੀ ਫੁੱਟ ਲਓ, ਉਹਨਾਂ ਨੂੰ ਕੋਈ ਇੱਜ਼ਤ ਉਹਦਾ ਸਵਾਲ ਨਹੀਂ। ਉਹ ਸਿਰਫ ਲਾਈਵ ਲਾਈਨ ਚ ਆਉਣਾ ਚਾਹੁੰਦੇ। ਤੁਹਾਡੇ ਵਰਗੇ ਪੱਤਰਕਾਰ ਭਾਈ ਸਾਹਿਬ ਉਹਨਾਂ ਦੀ ਇੰਟਰਵਿਊ ਲਈ ਜਾਂਦੇ ਨੇ, ਉਹਨਾਂ ਨੂੰ ਸਵਾਲ ਉਹ ਆਵਾ ਟੋਪ, ਜਿਹੜੀ ਗੱਲ ਦਾ ਕੋਈ ਮਤਲਬ ਨਹੀਂ ਆ, ਉਹ ਦੇਈ ਜਾਂਦੇ ਨੇ। ਤੁਸੀਂ ਬਣਾਈ ਜਾਓ ਹੀਰੋ। ਕਿਆ ਪਹਿਚਾਨ ਹੈ, ਕਿਆ ਕੀਤਾ ਉਹਨਾਂ ਨੇ ਧਰਮ ਲਈ, ਦੇਸ਼ ਲਈ? ਸਿਰਫ ਮੈਂ ਸ਼ੇਰ, ਮੈਂ ਸ਼ੇਰ।
ਬੜਾ ਵੱਡਾ ਕਾਫਲਾ ਲੈ ਕੇ ਤੁਰਦੇ ਨੇ, ਸਿਕਿਉਰਿਟੀ ਜ਼ੈਡ ਜਿਹੜੀ ਬੁਲਟ ਪ੍ਰੂਫ ਗੱਡੀ ਵੀ ਹੈਗੀ, ਲੱਗਦਾ ਨਹੀਂ ਕਿ ਸਰਕਾਰ ਨੂੰ ਸਮੀਖਿਆ ਕਰਨੀ ਚਾਹੀਦੀ ਹੈ ਕਿ ਅਸਲੀ ਸ਼ਿਵ ਸੈਨਿਕ ਹੀ ਜਾਂ ਉਸ ਵਿਅਕਤੀ ਨੂੰ ਸੁਰੱਖਿਆ ਮਿਲਣੀ ਚਾਹੀਦੀ ਜਿਹੜੇ ਹਿੰਦੂਆਂ ਦੀ ਗੱਲ ਕਰਦਾ?
ਤੁਸੀਂ ਹੁਣ ਕਰੋ ਨਾ, ਤੁਸੀਂ ਪੱਤਰਕਾਰ ਤਾਂ ਉਹਨਾਂ ਨੂੰ ਤੁਹਾਨੂੰ TRP ਵੱਧਦੀ ਆ, ਤੁਸੀਂ ਇਹ ਜਿਹੇ ਨੂੰ ਜਾਣ ਕੇ ਆਪ ਤੁਸੀਂ ਛੱਡ ਦਿਓ, ਤੁਸੀਂ ਉਹਨਾਂ ਨੂੰ ਬਿਆਨ ਲੈਣੇ ਬੰਦ ਕਰ ਦਿਓ ਨਾ, ਸਪੀਚ ਲੈਣੀ ਬੰਦ ਕਰ ਦਿਓ, ਕੱਲ੍ਹ ਨੂੰ ਬਹਿ ਜਾਣਗੇ ਘਰ। ਇਹਦੇ 'ਚ ਤੁਹਾਡਾ ਵੀ ਵੱਡਾ ਰੋਲ ਆ। ਪੱਤਰਕਾਰਤਾ ਦੇ ਵਿੱਚ ਕੀ ਆ? ਆਪਣੇ ਸੂਬੇ ਨੂੰ ਤਰੱਕੀ ਕਰਨਾ, ਆਪਣੇ ਸੂਬੇ ਦੀਆਂ ਨਾਕਾਮੀਆਂ ਨੂੰ ਉਜਾਗਰ ਕਰਨਾ, ਆਪਣੇ ਸੂਬੇ ਦੀਆਂ ਕਮੀਆਂ ਨੂੰ ਦੂਰ ਕਰਨਾ। ਉਹ ਕੁਐਸਚਨ ਉਹ ਬੰਦਿਆਂ ਨੂੰ ਤੁਸੀਂ ਲਿਆਓ ਟੀਵੀ ਚੈਨਲਾਂ ਤੇ, ਵੀਡੀਓ ਤੇ, ਜਿਹੜੇ ਲੋਕ ਸੂਬੇ ਹਿੱਤ ਲਈ, ਦੇਸ਼ ਹਿੱਤ ਲਈ, ਕਿਸੇ ਹਿੱਤ ਲਈ ਕੰਮ ਕਰਦੇ। ਜਿਹੜੇ ਆਪਣੇ ਆਪ ਨੂੰ ਹੀਰੋ ਬਣਾਈ ਜਾਂਦੇ ਆ, ਉਹ ਤੁਹਾਨੂੰ ਪਤਾ ਨਹੀਂ ਕੀ ਆ, TRP ਦੀ ਹੁੰਦੀ ਆ ਜਾਂ ਕੋਈ ਐਡ ਊਡ ਵਾਸਤੇ ਦੇ ਦਿੰਦੇ ਆ, ਤੁਸੀਂ ਚਮਕਾਈ ਜਾਂਦੇ, ਚਮਕਾਈ ਜਾਓ। ਇਹਦੇ 'ਚ ਤੁਹਾਡਾ ਰੋਲ ਜ਼ਿਆਦਾ, ਤੁਸੀਂ ਵੀ ਇਸ ਗੱਲ ਨੂੰ ਮੰਨੋ ਵੀ ਸਾਡੇ 'ਚ ਵੀ ਇਹ ਕਮੀਆਂ ਨੇ।
ਅੱਛਾ, ਦਿੱਲੀ ਵਿੱਚ ਬੀਤੇ ਕੁਝ ਦਿਨ ਪਹਿਲਾਂ ਬਲਾਸਟ ਹੋਇਆ ਲਾਲ ਕਿਲੇ ਦੇ ਵਿੱਚ, ਤਾਂ ਇੱਕ ਪਾਰਟਿਕੂਲਰ ਅਲਫਲਾ ਯੂਨੀਵਰਸਿਟੀ ਹੈਗੀ ਹੈ ਤੇ ਕੋਈ ਡਾਕਟਰਸ ਨੇ ਜਿਹੜੇ, ਕਿਉਂਕਿ ਜੇਕਰ ਅਸੀਂ ਹਿੰਦੂ ਦੇ ਵਿੱਚ, ਇੰਡੀਆ ਦੇ ਵਿੱਚ ਮੰਨੀਏ ਤਾਂ ਡਾਕਟਰ ਨੂੰ ਭਗਵਾਨ ਦਾ ਦਰਜਾ ਦਿੱਤਾ ਗਿਆ। ਲੱਗਦਾ ਨਹੀਂ ਕਿ ਜਿਹੜਾ ਏਡਾ ਵੱਡਾ ਕਾਂਡ ਹੋਇਆ ਉਸ ਤੋਂ ਬਾਅਦ ਡਾਕਟਰਾਂ ਤੇ ਵੀ ਕਿਤੇ ਨਾ ਕਿਤੇ ਹੁਣ ਲੋਕਾਂ ਨੂੰ ਸ਼ੰਕਾ ਹੋਣ ਲੱਗੀ ਕਿਤੇ ਦੇਸ਼ ਦੇ ਦੁਸ਼ਮਣ ਹੀ ਨਾ ਹੋਣ ਇਹ?
ਦੇਖੋ, ਸਭ ਤੋਂ ਪਹਿਲਾਂ 70 ਸਾਲ ਜਿਹੜੀ ਸਰਕਾਰ ਕਾਬਜ਼ ਤੇ ਰਹੀ, ਉਹ ਹਿੰਦੂਆਂ ਦੀ ਦੁਸ਼ਮਣ ਸੀ। ਅੱਜ ਬੀਜੇਪੀ ਤਾਂ ਹੀ ਆਈ ਹੈ, ਉਹਨਾਂ ਨੇ ਹਿੰਦੂਆਂ ਲਈ ਕੁਝ, ਮੈਂ ਨਹੀਂ ਕਹਿੰਦਾ ਸਭ ਕੁਝ ਕੀਤਾ, ਕੁਝ ਕੀਤਾ, ਕਿਉਂਕਿ ਜਿਹੜੀ ਪਾਰਟੀ ਕਾਬਜ਼ ਰਹੀ ਸੀ, ਦੇਖੋ ਕਿੱਡੇ ਦੁੱਖ ਦੀ ਗੱਲ ਹੈ, ਸਾਡੇ ਮੰਦਰਾਂ ਦਾ ਪੈਸਾ ਇੱਕ ਸਮਾਜ ਨੂੰ ਦਿੱਤਾ ਜਾ ਰਿਹਾ, ਉਹਨਾਂ ਦੀ ਪੜ੍ਹਾਈ ਤੇ ਖਰਚ ਕੀਤਾ ਰਿਹਾ। ਵੈਸ਼ਨੋ ਦੇਵੀ ਮਾਤਾ ਦੇ ਜਿਹੜਾ ਚੜ੍ਹਾਵਾ, ਉਹਦਾ ਜਿਹੜਾ ਕਾਲਜ ਆ, ਉਹਦੇ ਵਿੱਚ ਕਿਹਨਾਂ ਨੂੰ ਐਡਮਿਸ਼ਨ ਮਿਲਦੀ? ਮੁਸਲਮਾਨ ਸਮਾਜ ਨੂੰ। ਅੱਜ ਮਸਜਿਦਾਂ ਦੇ ਵਿੱਚ ਫੰਡਿੰਗ ਜਿਹੜੀ ਜਾ ਰਹੀ ਆ ਹਿੰਦੂ ਸਮਾਜ ਦੇ ਪੈਸੇ ਦੀ। ਅੱਜ ਹਿਮਾਚਲ 'ਚ ਜਿਹੜੀਆਂ ਸਰਕਾਰਾਂ ਚੱਲਦੀਆਂ ਹਿੰਦੂ ਮੰਦਿਰਾਂ ਦੇ ਪੈਸੇ ਦੀਆਂ। ਮੈਂ ਪੁੱਛਣਾ ਚਾਹੁੰਦਾ, ਜਦ ਗੁਰਦੁਆਰਾ ਸਾਹਿਬ ਦਾ ਪੈਸਾ SGPC ਵਰਤ ਰਹੀ ਹੈ, ਜਿਹੜਾ ਈਸਾਈਆਂ ਦਾ ਪੈਸਾ ਈਸਾਈ ਸਮਾਜ ਵਰਤ ਰਿਹਾ, ਸਾਡੇ ਹਿੰਦੂ ਸਮਾਜ ਦਾ ਪੈਸਾ ਉਹਨਾਂ ਗਲਤ ਅਨਸਰਾਂ ਨੂੰ ਦੋਗੇ? ਜੇ ਤੁਸੀਂ ਘਰ ਬੈਠੇ ਬੰਦੇ ਨੂੰ ਫ੍ਰੀ ਅਨਾਜ ਦੋਗੇ, ਫ੍ਰੀ ਪੜ੍ਹਾਈ ਦੋਗੇ, ਪੈਸਾ ਦੋਗੇ, ਤਾਂ ਉਹ ਦੇਸ਼ ਦੇ ਦੁਸ਼ਮਣ ਹੀ ਬਣਨਗੇ, ਉਹ ਅੱਤਵਾਦੀ ਹੀ ਬਣਨਗੇ। ਤੁਸੀਂ ਕਿਉਂ ਨਹੀਂ ਲਗਾਮ ਲਾਉਂਦੇ? ਉਹਨਾਂ ਦੀਆਂ ਫੈਸਿਲਿਟੀਆਂ ਕਿਉਂ ਨਹੀਂ ਬੰਦ ਕਰਦੇ? ਜਦੋਂ ਤੱਕ ਮੁਸਲਮਾਨ ਸਮਾਜ ਨੂੰ ਇਹ ਮੰਦਰਾਂ ਦਾ ਪੈਸਾ, ਇਹ ਪੰਜਾਬ ਸਰਕਾਰ ਕਿਆ, ਸਾਡੀ ਦੇਸ਼ ਦੀ ਹਿੰਦੁਸਤਾਨ ਦੀ ਸਰਕਾਰ ਉਹਨਾਂ ਨੂੰ ਬੰਦ ਨਹੀਂ ਕਰਦੀ, ਜਿਹੜਾ ਕਹਿੰਦੇ ਨੇ ਇਹ ਜ਼ਮੀਨ ਮੁਸਲਮਾਨਾਂ ਦੀ ਹੈ, ਕੀ ਬਣਾਇਆ ਸੀ ਉਹਨਾਂ ਨੇ?
ਵਕਫ ਬੋਰਡ।
ਵਕਫ ਬੋਰਡ। ਕਿਆ ਵਕਫ ਬੋਰਡ ਹੁੰਦਾ ਏ? ਵਕਫ ਬੋਰਡ ਦਾ ਮਤਲਬ ਕੀ ਆ? ਉਹ ਵਕਫ ਬੋਰਡ ਦੇ ਪੈਸੇ ਖਰਚ ਕਾਹਦੇ ਤੇ ਰਹੇ ਨੇ? ਹਥਿਆਰਾਂ ਤੇ। ਅੱਜ ਪਾਕਿਸਤਾਨ ਨੂੰ ਉਹ ਸਪੋਰਟ ਕਰ ਰਹੇ ਨੇ। 20 ਵਾਰ ਹੋ ਚੁੱਕਿਆ ਵੀ ਉਹ ਸਮਾਜ ਦੇ ਲੋਕ ISI ਨਾਲ ਜੁੜੇ ਹੋਏ ਨੇ, ਫਿਰ ਵੀ ਅੱਜ ਉਹਨਾਂ ਦੇ ਪੈਸੇ ਤੇ ਕਿਉਂ ਨਹੀਂ ਅਸੀਂ, ਮੋਦੀ ਸਾਹਿਬ ਬੜਾ ਕਹਿ ਰਹੇ ਨੇ ਹਿੰਦੂ ਸਮਾਜ ਲਈ, ਉਹ ਮੈਂ ਕਹਿੰਦਾ ਮੋਦੀ ਸਾਹਿਬ, ਆਹ ਵਕਫ ਬੋਰਡ ਹੀ ਖਤਮ ਕਰ ਦੋ, ਇਹ ਮੁਸਲਮਾਨ ਸਮਾਜ ਨੂੰ ਫੈਸਿਲਿਟੀਆਂ ਬੰਦ ਕਰ ਦੋ, ਇਹ ਮੰਦਿਰਾਂ ਦੇ ਪੈਸੇ ਹੀ ਮੰਦਰ ਹਿੰਦੂ ਸਮਾਜ ਤੇ ਲਾਣਾ ਸ਼ੁਰੂ ਕਰ ਦੋ, ਤਾਂ ਦੇਖਦੇ ਆ ਵੀ ਸਾਡਾ ਦੇਸ਼ ਕਿੱਥੇ ਜਾਂਦਾ।
ਸਿਰਫ ਵੋਟਾਂ ਦੀ ਰਾਜਨੀਤੀ ਛੱਡ ਕੇ ਆਹ ਕੰਮ ਜਿਹੜੇ ਕਰਨ ਵਾਲੇ ਆ ਉਹ ਕਰੋ। ਤੁਸੀਂ ਵੀ ਕੀ ਕੀਤਾ ਹੁਣ ਤੱਕ? ਤੁਸੀਂ ਜਿਹੜੀ ਦੁਬਾਰਾ ਸਰਕਾਰ, ਤੀਹ ਵਾਰ ਸਰਕਾਰ ਬਣਦੀ ਜਾ ਰਹੀ, ਤੁਸੀਂ ਕਿਉਂ ਨਹੀਂ ਵਕਫ ਬੋਰਡ ਖਤਮ ਕਰ ਰਹੇ? ਤੁਸੀਂ ਕਿਉਂ ਨਹੀਂ ਸਾਰਿਆਂ ਦੀ ਜਿਹੜੀ ਜਨਗਣਨਾ ਕਰ ਰਹੇ? ਕਿਉਂ ਆ ਇੱਕ ਸਮਾਜ ਦੇ ਲੋਕਾਂ ਨੂੰ ਐਨੇ ਅਦਾਲਤ ਵੀ ਦੋ ਗਵਾਹ ਮੰਗਦੀ ਆ, ਉਹ ਤੁਹਾਨੂੰ ਤਾਂ 20 20 ਮਿਲ ਗਏ, 20 ਸਾਲ ਤੋਂ ਉਹਨਾਂ ਦੇ ਖਿਲਾਫ ਇੰਨਾ ਕੁਝ ਮਿਲ ਗਿਆ, ਆਈਐਸ ਦੇ ਸਬੂਤ ਆ, ਸ਼ਰੇਆਮ ਬੰਬ, ਕਿਰਪਾਨਾਂ, ਬੰਦੂਕਾਂ। ਬਣਾਓ ਉਹਨਾਂ ਨੂੰ ਡਾਕਟਰ। ਉਹ ਡਾਕਟਰ ਬਚਾਉਣ ਵਾਸਤੇ ਨਹੀਂ, ਉਹ ਹਿੰਦੂਆਂ ਨੂੰ ਮਾਰਨ ਵਾਸਤੇ ਬਣ ਰਹੇ ਨੇ। ਜਦ ਤੱਕ ਉਹਨਾਂ ਦੇ ਨਕੇਲ ਨਹੀਂ ਪੈਂਦੀ, ਜਦ ਤੱਕ ਹਿੰਦੁਸਤਾਨ ਦਾ ਇਹੀ ਹਾਲ ਰਹੇਗਾ।
ਅੱਛਾ, ਪੰਜਾਬ ਦੀ ਰਾਜਨੀਤੀ ਦੀ ਗੱਲ ਕਰੀਏ ਤਾਂ ਤੁਹਾਡੇ ਵੱਲੋਂ ਲਗਾਤਾਰ ਮੰਗ ਹੁੰਦੀ ਹੈ ਕਿ ਹਿੰਦੂ ਮੁੱਖ ਮੰਤਰੀ ਹੋਣਾ ਚਾਹੀਦਾ। ਲੱਗਦਾ ਨਹੀਂ ਕਿ ਸ਼ਿਵ ਸੈਨਾ ਜੇਕਰ ਹਿੰਦੂ ਮੁੱਖ ਮੰਤਰੀ ਦੀ ਗੱਲ ਕਰਦੀ ਹੈ ਤਾਂ ਖੁਦ ਮੈਦਾਨ ਦੇ ਵਿੱਚ ਉਤਰਨਾ ਚਾਹੀਦਾ? 2027 ਨੂੰ ਬਿਲਕੁਲ 1 ਸਾਲ ਦਾ ਸਮਾਂ ਰਹਿ ਚੁੱਕਿਆ, 2027 ਦੇ ਵਿੱਚ ਕੋਈ ਇਲੈਕਸ਼ਨ ਲੜਨ ਦਾ ਹੈਗਾ, ਕੋਈ ਮਨ ਦੇ ਵਿੱਚ ਖਿਆਲ ਹੈਗਾ ਇਲੈਕਸ਼ਨ ਲੜਨ ਦਾ?
ਬਿਲਕੁਲ, ਅੱਜ ਤੁਹਾਡੇ ਜਰੀਏ ਅਸੀਂ ਕਹਿ ਰਹੇ ਹਾਂ, ਇੱਕ ਸਾਲ ਅਸੀਂ ਹਰ ਪਿੰਡ, ਹਰ ਗਲੀ, ਹਰ ਸ਼ਹਿਰ ਦੇ ਵਿੱਚ ਜਾਵਾਂਗੇ, ਕੱਲੇ ਕੱਲੇ ਬੰਦੇ ਨਾਲ ਟੱਚ ਕਰਾਂਗੇ। ਜੇ ਕੋਈ ਹੋਰ ਪਾਰਟੀ ਦਾ ਬੰਦਾ ਹਿੰਦੂ ਸਮਾਜ ਦਾ ਮੁੱਖ ਮੰਤਰੀ ਬਣਾਉਂਦਾ, ਅਸੀਂ ਉਸ ਪਾਰਟੀ ਨਾਲ ਸਮਰਥਨ ਕਰਾਂਗੇ, ਨਹੀਂ ਅਸੀਂ ਹਿੰਦੂ ਮੁੱਖ ਮੰਤਰੀ ਬਣਾਉਣਾ, ਚਾਹੇ ਉਹਦੇ ਲਈ ਸਾਨੂੰ ਜੋ ਮਰਜ਼ੀ ਕਰਨਾ ਪਵੇ। ਕਿਉਂਕਿ ਅੱਜ ਤੱਕ ਪੰਜਾਬ ਦੇ ਵਿੱਚ 50 ਤੋਂ 55 ਐਸੀਆਂ ਸੀਟਾਂ ਜਿਹਦੇ ਵਿੱਚ ਹਿੰਦੂਆਂ ਦੀ ਗਿਣਤੀ ਜ਼ਿਆਦਾ, ਪਰ ਅੱਜ ਤੱਕ ਕਿਸੇ ਵੀ ਪਾਰਟੀ ਨੇ ਸਾਡੇ ਸਮਾਜ ਦੇ ਬੰਦੇ ਨੂੰ ਟਿਕਟ ਤੱਕ ਨਹੀਂ ਦਿੱਤੀ। ਉਹ ਟਿਕਟ ਦੇਣਗੇ ਤਾਂ ਹੀ ਐਮਐਲਏ ਬਣਨਗੇ, ਚਾਹੇ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਬੀਜੇਪੀ, ਕਿਸੇ ਨੇ ਹਿੰਦੂ ਸਮਾਜ ਨੂੰ ਅੱਗੇ ਨਹੀਂ ਲਿਆਂਦਾ। ਅਸੀਂ ਅੱਜ ਵਾਅਦਾ ਕਰਦੇ ਹਾਂ, ਅਸੀਂ ਹਿੰਦੂ ਸਮਾਜ ਨੂੰ ਜਾਗਣ ਵਾਸਤੇ ਅਸੀਂ ਹਿੰਦੂ ਪੰਚਾਇਤਾਂ ਵੀ ਕਰ ਰਹੇ ਨੇ। ਹਰ ਸ਼ਹਿਰ ਵਿੱਚ, ਹਰ ਪਿੰਡ ਦੇ ਵਿੱਚ ਹਿੰਦੂਆਂ ਨੂੰ ਜਗਾ ਕੇ ਇੱਕ ਮੰਚ ਤੇ ਇਕੱਠਾ ਕਰਕੇ, ਅਸੀਂ ਇਹ ਨਹੀਂ ਕਹਿੰਦੇ ਬਈ ਸ਼ਿਵ ਸੈਨਾ ਪਲੇਟਫਾਰਮ ਤੇ, ਚਾਹੇ ਕਿਸੇ ਵੀ ਪਲੇਟਫਾਰਮ ਤੇ ਹੋਣ, ਹਿੰਦੂ ਸਮਾਜ ਨੂੰ ਇਕੱਠਾ ਕਰਕੇ ਅਸੀਂ 117 ਦੀਆਂ 117 ਸੀਟਾਂ ਤੇ ਇਲੈਕਸ਼ਨ ਲੜਾਂਗੇ।
ਤਾਂ ਇਹ ਸਨ ਪੰਜਾਬ ਸ਼ਿਵ ਸੈਨਾ ਦੇ ਪ੍ਰਧਾਨ ਸੰਜੀਵ ਘਨੌਲੀ, ਜਿਨ੍ਹਾਂ ਵੱਲੋਂ ਐਲਾਨ ਕੀਤਾ ਗਿਆ ਕਿ ਜੇਕਰ ਸ਼ਿਵ ਸੈਨਾ ਪੰਜਾਬ 2027 ਦੇ ਵਿੱਚ ਇਲੈਕਸ਼ਨ ਲੜਦੀ ਹੈ ਤਾਂ ਉਹਨਾਂ ਵੱਲੋਂ 117 ਦੇ 117 ਹਲਕਿਆਂ ਦੇ ਵਿੱਚ ਇਲੈਕਸ਼ਨ ਲੜੇ ਜਾਣਗੇ। ਦੂਜੇ ਪਾਸੇ ਪੰਜਾਬ ਦੀ ਵਿਗੜ ਰਹੀ ਕਾਨੂੰਨ ਵਿਵਸਥਾ ਤੇ ਵੀ ਸਵਾਲ ਕੀਤੇ ਆ। ਬੇਸ਼ੱਕ ਲੋਕਾਂ ਦੇ ਮਨ ਵਿੱਚ ਹੁੰਦਾ ਹੈ ਕਿ ਸ਼ਿਵ ਸੈਨਿਕ ਜਿਹੜੇ ਹੁੰਦੇ ਨੇ ਉਹ ਇੰਨੀ ਸਿਕਿਉਰਿਟੀ ਰੱਖਦੇ ਨੇ, ਪਰ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਉਹਨਾਂ ਵੱਲੋਂ ਆਪਣੀ ਆਤਮ ਰੱਖਿਆ ਲਈ ਖੁਦ ਆਪਣੇ ਨਾਲ ਵੈਪਨ ਰੱਖਿਆ ਗਿਆ। Local 7 News ਲਈ ਪੁਲਕਿਤ ਕੁਮਾਰ ਦੀ ਰਿਪੋਰਟ।